ਕੋਈ ਵੀ ਬੰਦਾ ਜਿਹੜਾ ਤੁਹਾਡੇ ਪਿੰਡ ਦੇ ਵਿੱਚ ਨਸ਼ਾ ਵੇਚਣ ਵਾਲਾ ਹੈਗਾ ਪੁਲਿਸ ਦਾ ਸਹਿਯੋਗ ਕਰੋ ਉਹਦੇ ਬਾਰੇ ਦੱਸੋ ਸਾਨੂੰ ਕੋਈ ਵੇਚਦਾ ਆ ਕੋਈ ਇਸਤੇਮਾਲ ਕਰਦਾ ਕੋਈ ਨਸ਼ਾ ਕਰਦਾ ਆ ਉਹਦੇ ਬਾਰੇ ਸਾਨੂੰ ਦੱਸੋ ਇਹ ਤੁਹਾਡੇ ਆਪਣੇ ਘਰਾਂ ਦੀ ਭਲਾਈ ਆ ਜਿਲੇ ਹੀ ਨਸ਼ਾ ਤਸਕਰ ਨੇ ਜਿਹੜਾ ਨਸ਼ਾ ਵੇਚਦੇ ਪਏ ਨੇ ਇਲਾਕੇ ਦੇ ਵਿੱਚ ਉਹਨਾਂ ਨੂੰ ਹੀ ਫੜ ਕੇ ਉਹਨਾਂ ਦੇ ਪਿੰਡਾਂ ਦੇ ਵਿੱਚ ਜਾ ਕੇ ਪੂਰਾ ਹੀ ਚੇਤਾਵਨੀ ਦੇ ਰਹੇ ਆ ਸਖਤ ਚੇਤਾਵਨੀ ਦੇ ਰਹੇ ਆ ਕਿ ਕੋਈ ਵੀ ਵਿਅਕਤੀ ਜਿਹੜਾ ਹੈਗਾ ਜਿਹੜਾ ਨਸ਼ੇ ਦਾ ਕਾਰੋਬਾਰ ਕਰਦਾ ਆ ਜਾਂ ਇਸ ਧੰਦੇ ਵਿੱਚ ਲਿਪਟਾ ਹੈਗਾ ਸਖਤੇ ਦਾਤਾ ਹੀ ਆ ਸਰਕਾਰ ਵੱਲੋਂ ਤੇ ਆਪਣੇ ਅਫਸਰਾਂ ਵੱਲੋਂ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਵੀ ਇਹਨਾਂ ਦੇ ਖਿਲਾਫ ਜਿਹੜੀ ਆਪਾਂ ਸਖਤ ਤੋਂ ਸਖਤ ਕਾਰਵਾਈ ਕਰ ਰਹੇ ਆ ਇਹਨਾਂ ਨੂੰ ਉਹਨਾਂ ਦੇ ਪਿੰਡਾਂ ਦੇ ਵਿੱਚ ਲਿਜਾ ਕੇ ਤੇ ਪੂਰਾ ਮਤਲਬ ਇਹਨਾਂ ਨੂੰ ਦੱਸ ਰਹੇ ਆ ਉੱਥੇ ਪਿੰਡਾਂ ਵਿੱਚ ਵੀ ਨਸ਼ੇ ਦਾ ਕਾਰੋਬਾਰ ਜਿਹੜਾ ਹੈ ਬੰਦ ਕਰੋ ਇਹ ਇਹ ਕਾਰੋਬਾਰ ਕਰਨ ਵਾਲਿਆਂ ਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਏਗੀ ਕੋਈ ਵੀ ਇਹਨਾਂ ਦੇ ਨਾਲ ਰਿਆਤ ਨਹੀਂ ਕੀਤੀ ਜਾਏਗੀ ਬਿਲਕੁਲ ਜੀ ਬਿਲਕੁਲ ਜਿਹੜੇ ਦੋਸ਼ੀ ਨੇ ਇਹਨਾਂ ਦੇ ਬੈਕਵਰਡ ਲਿੰਕ ਕਿੱਥੋਂ ਲੈ ਕੇ ਆਂਦੇ ਪਏ ਨੇ ਤੇ ਗਾਂ ਕਿਹਨੂੰ ਸਪਲਾਈ ਕਰਦੇ ਪਏ ਨੇ ਪੂਰਾ ਇਹਦੇ ਤੇ ਪੂਰਾ ਧਿਆਨ ਦਿੱਤਾ ਜਾ ਰਿਹਾ ਜਿਹੜੇ ਬੰਦੇ ਪਿੱਛੋਂ ਲੈ ਕੇ ਆ ਰਹੇ ਨੇ ਉਹਨਾਂ ਦੇ ਵੀ ਕਾਰਵਾਈ ਕੀਤੀ ਜਾ ਰਹੀ ਹੈ ਜਿਹੜੇ ਅੱਗੇ ਕਰ ਰਹੇ ਨੇ ਉਹਨਾਂ ਦੇ ਵੀ ਕਾਰਵਾਈ ਕੀਤੀ ਜਾਵੇਗੀ ਮੈਂ ਤੇ ਇਹੋ ਇਹੋ ਮੈਂ ਦਿਆਂਗਾ ਸੁਨੇਹਾ ਪੂਰੇ ਆਪਣੇ ਇਲਾਕਾ ਵਾਸੀਆਂ ਨੂੰ ਕਿ ਜਿਹੜਾ ਵੀ ਤੁਹਾਨੂੰ ਕਿਤੇ ਪਤਾ ਲੱਗਦਾ ਹੈਗਾ ਕੋਈ ਨਸ਼ੇ ਦਾ ਤਸਕਰ ਹੈਗਾ ਆ ਕੋਈ ਨਸ਼ੇ ਦਾ ਕਾਰੋਬਾਰ ਕਰਦਾ ਹੈ ਉਹਦੇ ਬਾਰੇ ਇਤਲਾਫ ਪੁਲਿਸ ਨੂੰ ਦਿਓ ਉਹਨਾਂ ਦਾ ਨਾਮ ਕੁਫੀਆ ਰੱਖਿਆ ਜਾਵੇਗਾ ਸਾਡਾ ਮੇਨ ਮਕਸਦ ਹੈਗਾ ਨਸ਼ੇ ਨੂੰ ਪੰਜਾਬ ਚੋਂ ਖਤਮ ਕਰਨਾ